ਦਾ ਹੁੰਦਾ।
ਭਰ ਕਿਵੇਂ ਗਿਆ ਬਾਬਾ ਥੋੜਾ ਝੋਲਾ ਝੋਲਾ ਛੱਡ।
ਉਹ ਨਹੀਂ ਵੇਖੀ,
ਹਾਏ ਨੀ ਸਾਡੇ ਭਾਂਡੇ ਆ।
ਕਿਸੇ ਨੂੰ ਦੱਸਣਾ ਨਹੀਂ। ਲੈ ਹੱਥ ਖੋਲ ਕੇ ਦੋਨੇ ਹੱਥ ਕਰ, ਸੰਤ ਤੈਨੂੰ ਇੱਕ ਚੀਜ਼ ਦੇਣਗੇ। ਲੱਖ ਨਿਰੰਜਨ, ਲੱਖ ਨਿਰੰਜਨ ਬੱਚਾ। ਕੋਈ ਬਾਬਿਆਂ ਨੂੰ ਖੈਰ ਪਾ, ਨਾ ਕੋਈ ਹੱਥ ਦੁਖੇ ਨਾ ਪੈਰ, ਪਾਓ ਬਾਬਿਆਂ ਨੂੰ ਖੈਰ ਭਾਈ ਬੀਬਾ। ਆ ਕੁੱਤੇ ਨੂੰ ਬੰਨ ਕੇ ਰੱਖਣਾ, ਕੁੱਤੇ ਨੂੰ, ਕੁੱਤੇ ਨੂੰ ਬੰਨ ਕੇ ਰੱਖਿਓ ਭਾਈ, ਕੁੱਤੇ ਨੂੰ।
ਘਰੇ ਤਾਂ ਅੱਗੇ ਨਹੀਂ ਪਹਿਲਾਂ ਹੀ ਕੁਛ ਹੈਗਾ ਗਾ। ਹਾਂਜੀ ਬਾਬਾ ਜੀ।
ਬਾਬਾ ਨੂੰ ਭਾਈ ਕੋਈ ਖੈਰ ਪਾ, ਕੋਈ ਚਾਹ ਪਿਲਾ, ਕੋਈ ਰੋਟੀ ਪ੍ਰਸਾਦਾ ਖਵਾ, ਸੰਤ ਭੁੱਖੇ ਨੇ।
ਸਾਡੇ ਘਰ ਤਾਂ ਅੱਗੇ ਬਾਬਾ ਪਹਿਲਾਂ ਗਰੋਹ ਚੱਲੀ ਜਾਂਦਾ, ਨਾ ਡੈਡੀ ਦਾ ਕੰਮ ਚੱਲਦਾ, ਨਾ ਮੰਮੀ ਦਾ, ਨਾ ਭਰਾ ਦਾ, ਕਿਸੇ ਦਾ ਕੋਈ ਕੰਮ ਨਹੀਂ ਚੱਲਦਾ।
ਬੱਚਾ ਆਪਾਂ ਤੁਹਾਡੇ ਲੇਖਾਂ 'ਚ ਮੇਖ ਮਾਰ ਦਿਆਂਗੇ, ਤੁਸੀਂ ਤੁਹਾਡਾ ਕੰਮ ਪੂਰਾ ਡਟ ਕੇ ਚੱਲੂਗਾ। ਤੂੰ ਦਿਖਾ ਬੱਚਾ ਹੱਥ, ਲੈ ਬੈਠ ਬਾਬਿਆਂ ਕੋਲੇ, ਆ ਜਾ। ਕੁੱਤਾ ਨਾ ਤੁਹਾਡਾ ਮਗਰ ਪੈ ਜੇ ਕੋਈ।
ਬਾਬੇ ਕੱਟੇ ਹੋਏ ਨਹੀਂ ਬੰਦਾ ਬਾਬਾ ਜੀ, ਬੰਨੇ ਹੋਏ ਆ।
ਬੈਠ ਬੱਚਾ। ਉਹ ਸੰਤਾਂ ਨੂੰ ਕੋਈ ਚਾਹ ਪਾਣੀ ਕੋਈ। ਬੈਠ ਬੱਚਾ ਬੈਠ। ਹੋ ਛੋਡੇ ਤਾਂ ਭਾਈ ਘਰ ਦੇ ਵਿੱਚ ਗਰੋਹ ਬਾਹਲਾ, ਛੋਡੇ ਗਰੋਹ ਸਾਰੇ ਦੱਸਣ ਦੇ ਦਕਸ਼ਣਾ ਲੱਗੂਗੀ।
ਕਿੰਨੀ ਬਾਬਾ ਜੀ?
5100 ਰੁਪਈਆ ਬਾਬਾ।
5100 ਰਹਿਣ ਦੋ ਬਾਬਾ ਜੀ, ਸਾਡੇ ਤਾਂ ਅੱਗੇ ਨਹੀਂ ਕੁਛ ਹੈਗਾ ਅੱਗੇ ਘਰੇ।
ਉਹ ਬੀਬਾ ਸੁਣ ਤਾਂ ਸਹੀ, ਬੈਠ ਬੈਠ ਬੈਠ, ਤੈਨੂੰ ਦੱਸਦੇ ਆ। ਤੂੰ ਘਰ ਦੇ ਵਿੱਚ ਕੰਮ ਚਲਵਾਉਣਾ ਭਾਲਦੇ ਕਿ ਨਹੀਂ?
ਹਾਂਜੀ ਭਾਲਦੇ ਆ।
ਭਾਲਦੇ ਤਾਂ ਫਿਰ ਦਕਸ਼ਣਾ ਤਾਂ ਦੇਣੀ ਪਊ। ਲੈ ਬਾਬਿਆਂ ਨੂੰ ਪੁੱਛਦੇ ਆ, ਲੈ ਬਾਬੇ ਜਿੰਨੇ ਕਹਿਣਗੇ ਓਨੇ ਦੇ ਦੀ।
ਹਾਂ ਕੀ?
ਹਾਂ ਲੱਖ ਨਿਰੰਜਨ। ਲੈ ਬਾਬਿਆਂ ਨੇ ਬਾਜ ਦਿੱਤੀ, 3100 ਰੁਪਈਆ ਵਿੱਚਾ ਦੇ ਦੇ। ਮਨਜ਼ੂਰ ਆ?
ਹਾਂਜੀ।
ਲੈ ਵੇ ਮੁੜ ਕੇ ਨਾ ਰੌਲਾ ਪਾਈ। ਚਲੋ ਭਾਈ ਵੀ ਬਚਨ।
ਆਜੋ ਆਜੋ।
ਲੈ ਸੰਤਾਂ ਨੂੰ ਕੋਈ ਸਕੀਮ ਤਾਂ ਨਹੀਂ ਬਣਾਈ ਜਾਂਦੀ ਰਾਹ 'ਚ ਲਿਜਾ ਕੇ ਕੁੱਟਣ ਦੀ, ਬੀਬਾ ਗਾਹ ਨਹੀਂ ਲਈ ਆਉਣੀ।
ਨਹੀਂ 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 ਬਾਬਾ ਜੀ ਬੈਠੋ।
ਨਹੀਂ ਪਤਾ ਨਹੀਂ ਹੁੰਦਾ ਕਾ ਅੱਜ ਕੱਲ ਭਾਈ ਬੀਬਾ।
ਹੁਣ ਦੱਸੋ।
ਲੈ ਭਾਈ ਗੱਲ ਇਉਂ ਆ, ਤੁਹਾਡੇ ਘਰ ਦੇ ਵਿੱਚ ਗਰੋਹ ਬਹੁਤ ਵੱਡਾ, ਤਾਂ ਹੀ ਮੇਰੀ ਮਾਲਾ ਡਿੱਗ ਪਈ।
ਤੁਸੀਂ ਮੈਨੂੰ ਗਰੋਹ ਦੱਸੋ, 3100 ਦੀ ਤੁਹਾਨੂੰ ਮੈਂ ਦੇ ਦੂੰ।
ਅੱਛਾ ਲੈ ਤੇਰੇ ਹੱਥ ਦੀਆਂ ਰੇਖਾ ਦੱਸਦੀਆਂ, ਤੁਹਾਡੇ ਘਰ ਦੇ ਵਿੱਚ ਲੜਾਈ ਬਹੁਤ ਪੈਂਦੀ ਆ,
ਹਾਂਜੀ ਹਾਂਜੀ ਦੱਸੋ।
ਤੇਰੇ ਨਾਲ 24 ਘੰਟੇ ਲੜਦੇ ਰਹਿੰਦੇ ਤੁਹਾਡੇ ਘਰ ਦੇ।
ਹਾਂਜੀ।
ਤੇ ਇਸ ਗੱਲ ਦੀ ਖਾਤਰ ਤੂੰ ਵੀ ਮਨ ਦੇ ਵਿੱਚ ਆਪਦੇ ਕਹਿੰਦੀ ਰਹਿੰਦੀ ਆ ਵੀ ਰਹਿਣ ਭੁੱਖੇ।
ਸੱਚ ਮੇਰੀ ਗੱਲ? ਹਾਂ, ਇਸ ਕਰਕੇ ਹੀ ਨਹੀਂ ਕੁਛ ਬਣਦਾ। ਲੈ ਅੱਜ ਤੋਂ ਮੁੜਕ ਤੂੰ ਗਾਂ ਨੂੰ ਪੇੜਾ ਪਾਉਣਾ ਵਾ, ਆਟੇ ਦਾ ਬਣਾ ਕੇ ਪਾਵੇਂਗੀ ਕਿ ਨਹੀਂ?
ਹਾਂਜੀ, ਪਾ ਦੂੰਗੀ।
ਤੇ ਜੇ ਗੱਲਾਂ ਮੇਰੀਆਂ ਸੱਚੀਆਂ ਹੋ ਜਾਣ ਤਾਂ ਫਿਰ ਬਾਬਿਆਂ ਨੂੰ ਕੀ ਦੇਂਗੀ?
ਜਿਹੜਾ ਕੁਛ ਮੰਗੋਗੇ ਬਾਬਾ ਜੀ, ਉਹੀ ਦੇ ਦਾਂਗੇ।
ਲੈ ਬਾਬੇ ਤਾਂ ਕਹਿਣਗੇ ਜਹਾਜ਼ ਲੈ ਦੇ।
ਜੇ ਬਾਬਾ ਜੀ ਕਿਰਪਾ ਕਰਨਗੇ, ਤੁਹਾਨੂੰ ਜਹਾਜ਼ ਵੀ ਦਵਾ ਦਾਂਗੇ।
ਵਾਹ ਬਈ ਵਾਹ, ਇਹ ਤਾਂ ਕੁੜੀ ਦੀ ਭਾਈ ਕਿਸਮਤ ਚਮਕ ਗਈ ਫਿਰ। ਲੈ ਜੇ ਤੂੰ ਫਿਰ ਮੰਨੇਗੀ ਬਾਬਿਆਂ ਨੂੰ, ਜੇ 2 ਹਫ਼ਤਿਆਂ ਚ ਦੀ ਤੇਰਾ ਜਹਾਜ਼ ਨੂੰ ਹੱਥ ਪਵਾ ਦਈਏ।
ਹਾਂਜੀ ਹਾਂਜੀ ਬਾਬਾ ਜੀ।
ਬਾਹਰੋਂ ਜਾ ਕੇ ਤਾਂ ਨਹੀਂ ਬਾਬਿਆਂ ਨੂੰ ਭੁੱਲਦੀ?
ਨਹੀਂ ਭੁੱਲਦੀ, ਨਹੀਂ ਭੁੱਲਦੀ।
ਲੈ ਆਪਣੇ ਮਾਂ-ਬਾਪ ਨੂੰ ਤਾਂ ਭੁੱਲ ਜੀ, ਬਾਬਿਆਂ ਦੀ ਖਾਤਰ ਲਾਜ਼ਮੀ ਕੁਛ ਨਾ ਕੁਛ ਭੇਜੀ।
ਠੀਕ ਹੈ, ਠੀਕ ਹੈ ਬਾਬਾ ਜੀ।
ਲੈ ਬਾਬਿਆਂ ਨੇ ਇੱਕ ਤੈਨੂੰ ਬਚਨ ਦੇਣਾ। ਲੈ ਕਿਸੇ ਨੂੰ ਦਿਖਾਉਣਾ ਨਹੀਂ, ਇਹ ਮੁੱਠੀ ਬੰਦ ਰੱਖਣੀ ਆ। ਜੇ ਮੁੱਠੀ ਬੰਦ ਆ ਤਾਂ ਬਹੁਤ ਕੁਝ ਆ, ਜੇ ਖੋਲਤੀ ਤਾਂ ਖਿੰਡ ਜਾਂਦੀ ਏ। ਲੈ ਹੁਣ ਬਾਬਿਆਂ ਦਾ ਵਚਨ ਕਰਕੇ ਚੇਤੇ ਤੇ 3100 ਰੁਪਈਆ ਲੈ ਕੇ ਆ ਬੱਚਾ।
ਬਾਬਾ ਜੀ, ਮੰਮੀ ਤਾਂ ਘਰੇ ਹੈ ਨੀ ਗੀ।
ਲੈ ਬੱਚਾ, ਤੂੰ ਮੈਨੂੰ ਕਿਹਾ ਸੀ ਪਹਿਲਾਂ।
ਉਹ ਮੈਨੂੰ ਹੁਣ ਪਤਾ ਲੱਗਿਆ ਮੰਮੀ ਗਈ ਹੋਈ ਹੈ ਕਿਤੇ, ਤੁਸੀਂ ਰੋਕ ਕੇ ਲੈ ਜਾਓਗੇ?
ਲੈ ਕਿਤੇ ਸੰਤਾਂ ਨੇ ਵੀ ਉਧਾਰ ਕੀਤਾ ਸੱਚਾ ਖੰਡ ਚ ਗਿਆ ਹੋਆ ਵੀ ਜਿਹੜਾ ਬਾਬਿਆਂ ਨੂੰ ਤੂੰ ਉਧਾਰ ਕਰ ਲੇਂਗੀ। ਤੈਨੂੰ ਬਚਨ ਬਲਾਚ ਸੁਣਾਏ ਨੇ ਸੰਤਾਂ ਨੇ, ਬਚਨ ਬਲਾਚਾਂ ਦੀ ਤੇਤੋਂ ਦਸਤਾ ਲੈਣੀ।
ਫਿਰ ਮੈਂ ਆਂਢੀਆਂ ਗੁਆਂਢੀਆਂ ਤੋਂ ਮੰਗ ਕੇ ਲੈ ਕੇ ਆਈ।
ਜਾ ਲਿਆ ਬੱਚਾ, ਫਿਰ ਸੰਤ ਬਹਿੰਦੇ ਆ।
ਇਹਨੂੰ ਮੈਂ ਕੱਲਾ ਤਾਂ ਛੱਡਿਆ ਹੀ, ਕਿਤੇ ਬਾਬਾ ਮੇਰੇ ਮਗਰੋਂ ਕੋਈ ਸਮਾਨ ਨਾ ਸਾਡਾ ਚੋਰੀ ਕਰਕੇ ਲੈ ਜਾਵੇ। ਪਤਾ ਨਹੀਂ ਹੁਣ ਰੱਬ ਆਸਰੇ ਛੱਡ ਕੇ ਮੈਂ ਤਾਂ ਚੱਲੀ ਪੈਸੇ ਮੰਗਣ।
ਲੈ ਹੁਣ ਕਿਤੇ ਕੁੜੀ ਬਣਾ ਆ ਜਾਵੇ, ਆਪਾਂ ਤੋਂ ਸਮਾਨ ਚੱਕ ਲਾ ਬਾਬਾ ਦਾ ਵਾਦਾ। ਆਹ ਜਾਂਦੀ ਭੋਰਾ ਕ ਦਾਲ ਸੀ ਇਹ ਹੁਣ ਸੰਤਾਂ ਨੇ ਆ ਵੀ ਲੈ ਚੱਲ ਘਰੇ ਵਾਲੀ ਕਦੇ ਉਹੀ ਰਗੜਿਆ ਕਰੂਗੀ, ਲੈ ਲੱਛਾ ਮੋਟਾ ਹੀ ਰਗੜਿਆ ਕਰੂਗੀ। ਕੋਈ ਪੈਸਾ ਧੇਲਾ ਇਹਦੇ ਵਿੱਚ ਕੀ ਰੱਖੀ ਬੈਠੀ ਆ। ਵਾਹ ਬਈ ਵਾਹ, ਵਾਹ ਵਾਹ, ਲਾਗੇ ਮੱਥੇ, ਵਾਹ ਬਈ ਵਾਹ, ਵਾਹ ਬਈ। ਇਹ ਵੀ ਬਾਲਾ ਇਕੱਠੇ ਕਰਕੇ ਇਹ ਸੰਤਾਂ ਨੇ ਲੈ ਕਿਤੇ ਕੁੜੀ ਬਣਾ ਆ ਜਾਵੇ। ਮੈਂ ਵੀ ਸੰਤਾਂ ਨੇ ਤਾਂ ਕਰ ਪੂਰੇ। ਮੈਂ ਕਿਹਾ ਚੱਲ।
ਮੈਨੂੰ ਲੱਗਦਾ ਬਾਬਾ ਇੱਕ ਥਾਂ ਤੇ ਬੈਠਾ, ਚੱਲ ਸ਼ੁਕਰ ਆ, ਹਿੱਲਿਆ ਹੁੱਲਿਆ ਹੈ ਨੀ ਗਾ ਬਾਬਾ।
ਓਮ ਨਮः ਸ਼ਿਵਾਏ,
ਸਮਾਨ ਨਾ ਕਿਤੇ ਚੱਕ ਲਿਆ ਹੋਵੇ। ਨਹੀਂ ਚੱਕਿਆ ਕੁਛ ਨਹੀਂ, ਇੱਕ ਥਾਂ ਤੇ ਤਾਂ ਬੈਠਾ ਬਾਬਾ।
ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮੋ ਸ਼ਿਵਾਏ। ਆ ਗਿਆ ਬੱਚਾ।
ਹਾਂਜੀ ਬਾਬਾ ਜੀ, ਤੁਹਾਡਾ ਝੋਲਾ ਤਾਂ ਖਾਲੀ ਸੀ, ਹੁਣ ਕਿਵੇਂ ਭਰ ਗਿਆ ਇਹ?
ਇਹ ਸੰਤਾਂ ਦਾ ਝੋਲਾ ਤਾਂ ਪਹਿਲਾਂ ਦੇਖਿਆ ਨਹੀਂ ਹੋਣਾ, ਇਹਦਾ ਸਦਾ ਹੀ ਭਰੇ ਰਹਿੰਦੇ।
ਲਓ ਬਾਬਾ ਜੀ, ਮੇਰਾ ਝੋਲਾ ਦਿਖਾਓ।
ਲੈ ਭਾਈ ਬੀਬਾ, ਕਿਤੇ ਸੰਤਾਂ ਦੇ ਝੋਲੇ ਵੀ ਫੋਲੇ ਹੁੰਦੇ?
ਤੁਸੀਂ ਮੈਨੂੰ ਦਿਖਾਓ, ਪਹਿਲਾਂ ਖਾਲੀ ਸੀ।
ਸੰਤਾਂ ਦਾ ਝੋਲਾ ਨਹੀਂ ਦੇਖੀ।